ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਮੇਰੇ ਪੰਜਾਬ ਦੇ ਸਿੱਖ ਵੀਰੋ, ਜਿਹੜੀ ਮੈਂ ਗੱਲ ਕਰਨ ਲੱਗਿਆ, ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਧਰਮ ਤੇ ਨਾ ਬੋਲਿਆ ਕਰ। ਮੈਂ ਕਿਹਾ ਵੀ ਨਾ ਅਸੀਂ ਆਪਦੇ ਧਰਮ ਬਾਰੇ ਮਾੜਾ ਸੁਣ ਸਕਦੇ ਹਾਂ ਤੇ ਨਾ ਹੀ ਕਿਸੇ ਦੇ ਧਰਮ ਨੂੰ ਮਾੜਾ ਦੇਖ ਸਕਦੇ ਹਾਂ ਤੇ ਨਾ ਹੀ ਅਸੀਂ ਕਿਸੇ ਤੇ ਧਰਮ ਤੇ ਮਾੜਾ ਨਹੀਂ ਕਰਨਾ। ਤੇ ਅਸੀਂ ਕਿਉਂ ਨਹੀਂ ਬੋਲ ਸਕਦੇ? ਇਹ ਜਿਹੜੀ ਲੜਾਈ ਚੱਲੀ ਜਾਂਦੀ ਹੈ, ਇਹ ਧਰਮਾਂ ਦੀ ਲੜਾਈ ਵੀ ਆ, ਇਹ ਕੌਮਾਂ ਦੀ ਲੜਾਈ ਵੀ ਆ, ਇੱਥੇ ਜ਼ਮੀਰਾਂ ਦੀ ਲੜਾਈ ਵੀ ਆ, ਤੇ ਅਸੀਂ ਕਿਉਂ ਨਹੀਂ ਲੜ ਸਕਦੇ? ਇੱਥੇ ਰਾਜਨੀਤੀ ਦੀ ਲੜਾਈ ਵੀ ਆ, ਇੱਥੇ ਸਿਹਤ, ਸਿੱਖਿਆ, ਰੁਜ਼ਗਾਰ ਦੀ ਲੜਾਈ ਵੀ ਆ। ਤਾਂ ਫਿਰ ਇਹ ਸਾਰੀਆਂ ਲੜਾਈਆਂ ਇੱਕੋ ਥਾਂ ਤੇ ਜਾ ਕੇ ਇਕੱਠੀਆਂ ਹੁੰਦੀਆਂ, ਅਸੀਂ ਕਿਉਂ ਨਹੀਂ ਬੋਲ ਸਕਦੇ? ਮੈਂ ਗੱਲ ਕਰਨ ਲੱਗਿਆ, ਸ਼ਹੀਦੀ ਦਿਹਾੜੇ ਚੱਲਦੇ ਸੀ, ਜਿਹਦੇ ਵਿੱਚ ਯਿਸੂ ਮਸੀਹ ਦਾ ਜਨਮ ਦਿਨ ਆਇਆ ਤੇ ਮੇਰੇ ਕੋਲ ਅੱਜ ਆ ਵੀਡੀਓ ਆਈ ਆ। ਯਿਸੂ ਮਸੀਹ ਵਾਲੇ ਕੋਈ ਭੈਣ ਸੀ, ਮੰਡੀ ਦੇ ਵਿੱਚ ਜਾ ਕੇ ਆਪਦਾ ਗਾਉਣ ਵਜਾਉਣ, ਜਿਹੜਾ ਉਹਦੇ ਵਿੱਚ ਵੀ ਕੋਈ ਗਾਣੇ ਨਹੀਂ ਹੁੰਦੇ, ਉਹਦੇ ਵਿੱਚ ਵੀ ਉਹਨਾਂ ਦੇ ਸ਼ਬਦ ਹੁੰਦੇ ਆ। ਜਿਹੜਾ ਕਹਿ ਲਓ ਜਾਂ ਤਾਂ ਸ਼ਬਦ ਹੁੰਦਾ, ਤੇਰੀ ਬਾਣੀ ਨੂੰ ਪੀਣ ਦੀਆਂ, ਤੇਰੀ ਬਾਣੀ ਨੂੰ ਖਾਣ ਦੀਆਂ ਮੇਰੀਆਂ ਖਵਾਇਸ਼ਾਂ ਨੇ, ਜਾਂ ਹੁੰਦਾ ਐਸੇ ਦੇਸ਼ ਵਿੱਚ ਅਸਾਂ ਚੱਲੇ ਜਾਣਾ ਹੈ ਜਿੱਥੇ ਭੁੱਖ ਤੇ ਪਿਆਸ ਹੋਣੀ ਨਹੀਂ। ਅੱਗੋਂ ਜਿਹੜਾ ਉਹਨਾਂ ਦਾ ਨਾਮ ਆ, ਅੱਗੋਂ ਕਰਦੇ ਆ ਹਾਲੇਲੂਇਆ ਹਾਲੇਲੂਇਆ। ਹੁਣ ਮੈਂ ਇੱਕ ਵੀਡੀਓ ਵੇਖ ਕੇ ਹਟਿਆ ਕਿ ਉਹਨਾਂ ਦੀ ਚਲਦੀ ਬੰਦਗੀ ਦੇ ਵਿੱਚ ਆ ਸਾਡੇ ਸਿੱਖਾਂ ਦੇ ਮੁੰਡੇ ਗਏ ਆ, ਜਿਹੜਾ ਕਹਿ ਲੋ ਕਿ ਉਹ ਰੋਕ ਕੇ ਆਏ ਆ ਤੇ ਸਿੱਖੀ ਦੀ ਗੱਲ ਕਰਕੇ ਆਏ ਆ। ਇਹ ਆ ਨੋਟ ਕਰੋ।
ਤੁਹਾਨੂੰ ਇਹ ਪਤਾ ਦਿਨ ਕਿਹੜੇ ਚੱਲੀ ਜਾਂਦੇ ਆ?
ਹਾਂਜੀ ਵੀਰੇ।
ਸਾਹਿਬਜ਼ਾਦਿਆਂ ਦੇ ਦਿਨਾਂ ਸ਼ਹੀਦੀਆਂ ਦੇ ਆਪਾਂ ਗਾਉਣ ਵਜਾਉਣ ਕਰੀ ਕੋਈ
ਹਾਂਜੀ ਵੀਰੇ, ਇਹ ਵੀ
ਕਿੱਡੀਆਂ ਕੁਰਬਾਨੀਆਂ ਕੀਤੀਆਂ ਭੈਣੇ ਉਹਨਾਂ ਨੇ
ਚੰਗੀ ਗੱਲ ਹੈ?
ਇਹ ਵੀ ਪਰਮੇਸ਼ਰ ਦਾ ਨਾਮ ਆ ਵੀਰੇ, ਇਸ ਪਰਮੇਸ਼ਰ ਦਾ ਨਾਮ ਆ।
ਆਪਣੇ ਵਾਸਤੇ।
ਪੱਚੀ ਦਾ ਦੇਖੋ ਵੀ ਤੁਹਾਡਾ ਪ੍ਰੋਗਰਾਮ ਸੀ, ਤੁਸੀਂ ਤਾਂ ਪੁੱਟ ਕਰ ਲਿਆ ਉਹਦੇ ਤੁਹਾਡਾ
ਹਾਂਜੀ, ਅਸੀਂ ਪੱਚੀ ਨੂੰ ਤਾਂ ਅਸੀਂ ਪੱਚੀ ਨੂੰ ਇਸੇ ਲਈ ਨਹੀਂ ਕੀਤਾ ਕਿ
ਆਪਦੇ ਭੈਣ ਮੇਰੀ ਤੂੰ ਆ ਸਾਡੀ ਆਪਦੀ ਭੈਣ ਆ, ਕੋਈ ਬਗਾਨੀ ਨਹੀਂ, ਠੀਕ ਹੈ?
ਉੱਥੇ ਹੈਗਾ ਸੀ, ਉੱਥੇ ਹੋਇਆ ਤੁਹਾਡਾ ਸਾਰਾ ਕੁਝ, ਇਹ ਬੰਦ ਕਰੋ ਹੁਣ ਇਹ ਕੰਮ।
ਪਰ ਇਹਨੂੰ ਆਪਦਾ ਬਾਈ ਆਪਦੇ ਘਰ ਘਰ ਚ ਕਰ ਸਕਦੇ ਸੀ, ਬਾਹਰ ਪ੍ਰਚਾਰ ਨਹੀਂ ਕਰਨ ਦੇਣਾ।
ਉਹ ਆਂਦੇ ਅਸੀਂ ਆਰਾਧਨਾ ਕਰ ਲੈਨੇ ਆ। ਅੱਗੋਂ ਇਹ ਮੇਰੇ ਵੀਰ ਦਾ ਬਿਆਨ ਸੀ, ਨਹੀਂ ਨਹੀਂ, ਜਾ ਕੇ ਘਰੇ ਕਰੋ। ਮੈਂ ਵੇਖੋ ਭਾਈ ਸਾਹਿਬ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਨਾ ਮੈਂ ਮਾੜਾ ਕਦੇ ਨਹੀਂ ਕਹੂੰਗਾ, ਚਾਹੇ ਕੋਈ ਧਰਮ ਹੋਵੇ। ਹਿੰਦੂ ਨੂੰ ਹਿੰਦੂ ਧਰਮ ਪਿਆਰਾ, ਸਿੱਖ ਨੂੰ ਸਿੱਖ ਪਿਆਰਾ, ਈਸਾਈ ਨੂੰ ਈਸਾਈ ਪਿਆਰਾ ਤੇ ਮੁਸਲਮ ਨੂੰ ਮੁਸਲਮ ਪਿਆਰਾ। ਮੈਂ ਵੇਖੋ, ਮੈਂ ਸਿੱਖਾਂ ਤੋਂ ਬਾਹਰ ਨਹੀਂਗਾ ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਚਾਹੁੰਦਾ, ਹੁਣ ਮੇਰੀਆਂ ਗੱਲਾਂ ਨੂੰ ਗਲਤ ਨਾ ਲਾਓ ਜੇ। ਅੱਜ ਤੋਂ ਡੇਢ ਮਹੀਨੇ ਪਹਿਲਾਂ ਇੱਕ ਬੀਜੇਪੀ ਦੇ ਲੀਡਰ ਦਾ ਬਿਆਨ ਆ ਗਿਆ ਕਿ ਸਰਕਾਰ ਬਣਾਓ, ਆਉਣ ਵਾਲੇ ਸਮੇਂ ਦੇ ਵਿੱਚ ਗੁਰਦੁਆਰੇ ਢਹਿ ਢੇਰੀ ਕਰ ਦਾਂਗੇ, ਢਾਹ ਦਾਂਗੇ। ਉੱਥੇ ਜਿਹੜਾ ਯੋਗੀ ਆਦਿੱਤਿਆਨਾਥ ਸੀ, ਉਹਨੇ ਵੀ ਤਾੜੀਆਂ ਮਾਰੀਆਂ ਸੀ। ਉੱਥੇ ਸਾਰੇ ਹੀ ਬੋਲੇ, ਮੈਂ ਵੀ ਬੋਲਿਆ, ਜਿਹੜੇ ਬੋਲ ਸਕਦੇ ਸੀ ਬੋਲੇ। ਉਸ ਤੋਂ ਬਾਅਦ ਬੀਜੇਪੀ ਵਾਲਿਆਂ ਨੂੰ ਪਤਾ ਲੱਗਿਆ ਉਹਨਾਂ ਨੇ ਉਸ ਸ਼ਖਸ ਨੂੰ ਜਿਹੜਾ ਜਿਹੜਾ ਉਹ ਵਿਅਕਤੀ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਤਾ। ਹੁਣ ਕੀ ਚੱਕਰ ਕੀ ਆ, ਇਹ ਗੱਲ ਨੋਟ ਰੱਖਿਆ ਜੇ, ਮੇਰੀ ਗੱਲ ਨੂੰ ਗਲਤ ਨਾ ਗਿਣਿਆ ਜੇ। ਉਹਦੇ ਅਸੀਂ ਖਿਲਾਫ ਹੋ ਗਏ। ਜਿਸ ਦਿਨ ਸਾਡੇ ਸਿੱਖਾਂ ਦਾ ਕੋਈ ਦਿਨ ਆਵੇ, ਜੇ ਤਾਂ ਸ਼ਹੀਦੀ ਦਿਹਾੜਾ ਆਵੇ, ਅਸੀਂ ਲੰਗਰ ਲਾਉਂਦੇ ਆ ਤਾਂ ਕਿਸੇ ਦੀ ਮਜਾਲ ਨਹੀਂ ਹੁੰਦੀ ਸਾਨੂੰ ਪਾਸੇ ਕਰ ਜਾਵੇ। ਹਾਲਾਂਕਿ ਸ਼ਹੀਦੀ ਦਿਹਾੜੀਆਂ ਦੇ ਵਿੱਚ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਾਨੂੰ ਘਰੇ ਬਹਿ ਕੇ ਰੋਣਾ ਚਾਹੀਦਾ ਤੇ ਮਹਿਸੂਸ ਕਰਨਾ ਚਾਹੀਦਾ ਜੋ ਗੁਰੂ ਸਾਹਿਬਾਂ ਦੇ ਨਾਲ ਹੋਈ ਆ। ਪਰ ਅਸੀਂ ਆਪਦੇ ਆਪ ਨੂੰ ਗੁਰੂਆਂ ਦੀ ਔਲਾਦ ਦੱਸਦੇ ਆ ਤੇ ਚੱਕ ਕੇ ਅਸੀਂ ਪਾਰਟੀਆਂ ਦੇ ਝੰਡੇ ਤੁਰਦੇ ਆ, ਚਾਹੇ ਉਹ ਕਿਸੇ ਪਾਰਟੀ ਦੇ ਝੰਡੇ ਹੋਣ, ਚਾਹੇ ਉਹ ਕੋਈ ਮੁੱਖ ਮੰਤਰੀ ਹੋਵੇ, ਉਹਨੇ ਕਦੇ ਸਿੱਖਾਂ ਦੀ ਗੱਲ ਨਹੀਂ ਕੀਤੀ। ਇਹ ਨੋਟ ਕਰੋ ਗੱਲ। ਉਹਨਾਂ ਮੰਤਰੀਆਂ ਦੇ ਆਪਾਂ ਪਾਰਟੀਆਂ ਦੇ ਝੰਡੇ ਚੱਕਦੇ ਆ, ਝੰਡੇ ਚੱਕ ਕੇ ਅੱਗੇ ਪਿੱਛੇ ਹੁੰਨੇ ਆ। ਸਭ ਤੋਂ ਮੇਨ ਗੱਲ ਇਹ ਆ ਕਿ ਸਾਡੇ ਬੰਦੀ ਸਿੰਘ ਰਿਹਾ ਨਹੀਂ ਹੋਏ, ਜਿਨ੍ਹਾਂ ਦੀ ਸਜ਼ਾ ਪੂਰੀ ਹੋਈ ਆ, ਉਹਨਾਂ ਤੇ ਨੌਜਵਾਨ ਜਾ ਕੇ ਉੱਥੇ ਜਿਹੜਾ ਕਹਿ ਲੋ ਸਰਕਾਰ ਤੇ ਰੋਬ ਨਹੀਂ ਮਾਰਦੇ। ਜਿਹੜੇ ਵੱਡੇ ਵੱਡੇ ਪ੍ਰੋਗਰਾਮ ਤੇ ਵੱਡੇ ਵੱਡੇ ਲੋਕਾਂ ਦੇ ਹੁੰਦੇ ਆ, ਉਹਨਾਂ ਨੂੰ ਕੋਈ ਨਹੀਂ ਰੋਕਦਾ। ਪੰਜਾਬ ਦੇ ਵਿੱਚ ਕਈ ਇਹੋ ਜਿਹੇ ਘਰ ਆ ਜਿਨ੍ਹਾਂ ਨੇ ਆ ਸ਼ਹੀਦੀ ਦਿਹਾੜਿਆਂ ਦੇ ਵਿੱਚ ਵਿਆਹ ਸ਼ਾਦੀਆਂ ਕੀਤੇ ਹੋਣਗੇ। ਮੈਂ ਇਹ ਗੱਲ ਕਹਿਣਾ, ਇਹ ਚੀਜ਼ ਯਾਦ ਰੱਖ ਲਓ, ਪਰ ਉਹ ਤਗੜੇ ਬੰਦਿਆਂ ਨੂੰ ਕੋਈ ਹੱਥ ਨਹੀਂ ਪਾਉਂਦਾ। ਮੈਂ ਮੇਨ ਗੱਲ ਇਹ ਕਹਿਣੀ ਚਾਹੁੰਦਾ, ਜੇਕਰ ਸਾਨੂੰ ਆਪਦਾ ਧਰਮ ਪਿਆਰਾ ਤੇ ਬਾਈ ਦੂਜਿਆਂ ਨੂੰ ਵੀ ਧਰਮ ਪਿਆਰਾ। ਜਿਵੇਂ ਕਈ ਸਰਕਾਰਾਂ ਦੇ ਵਿੱਚ ਆਪਾਂ ਸੁਣਿਆ ਕਿ ਮੁਸਲਮ ਵੀਰਾਂ ਨੂੰ ਬਾਹਰ ਜਿਹੜੀ ਉਹ ਨਮਾਜ਼ ਕਰਦੇ ਆ, ਕਹਿੰਦੇ ਉਹਨਾਂ ਨੂੰ ਕਰਨ ਨਹੀਂ ਦਿੰਦੇ ਸੀ। ਕੁਝ ਜਾ ਕੇ ਮਸਜਿਦ ਜਿਹੜੀਆਂ ਕਹਿ ਲਓ, ਜਿਹੜੇ ਸਾਡੇ ਆਪਣੇ ਜਿਹੜੇ ਮੁਸਲਮ ਵੀਰ ਆ, ਉਹਨਾਂ ਦੀਆਂ ਮਸਜਿਦਾਂ ਜਾ ਕੇ ਢਾਉਂਦੇ ਆ ਤੇ ਆਪਾਂ ਥੱਲੇ ਕੀ ਲਿਖਦੇ ਆ? ਗੁੰਡਾ ਰਾਜ। ਉਹ ਢਾਉਣ ਲੱਗੇ ਕਰਦੇ ਆ ਹਿੰਦੂ ਰਾਸ਼ਟਰ, ਆਪਾਂ ਕਹਿੰਦੇ ਆ ਗੁੰਡਾ ਰਾਜ ਆ। ਫਿਰ ਕੀ ਗੱਲ ਬਈ, ਆਪਾਂ ਇਹ ਗੁੰਡਾ ਰਾਜ ਨਹੀਂ ਕਰਦੇ। ਦੂਸਰਾ ਨੰਬਰ ਕਿ ਕਿਸੇ ਦੇ ਧਰਮ ਦੇ ਤੁਸੀਂ ਠੀਕ ਆ ਗਾਉਣ ਵਜਾਉਣ ਬੰਦ ਕਰਤਾ, ਪਰ ਵਿੱਚ ਇਹ ਵੀ ਕਹਤਾ ਆਰਾਧਨਾ ਵੀ ਨਹੀਂ ਕਰਨ ਦੇਣੀ, ਘਰੇ ਜਾ ਕੇ ਕਰੋ। ਬਾਈ ਜੀ, ਇਹ ਗੱਲ ਗਲਤ ਆ। ਦੂਜਾ ਨੰਬਰ ਕਿ ਸਾਡਾ ਜਿਹੜਾ ਸਿੱਖ ਵੀਰ ਆ, ਕੋਈ ਫੁੰਗਰੇ ਨਾ, ਸਾਡੇ ਹੱਥਾਂ 'ਚ ਕੱਖ ਨਹੀਂਗਾ। ਜਿਹੜਾ ਤੁਹਾਡਾ ਮੁੱਖ ਮੰਤਰੀ ਬਣਦਾ ਪੰਜਾਬ ਦਾ, ਉਹਨੂੰ ਆਪਦਾ ਪੁੱਤ ਨਾ ਸਮਝਿਆ ਕਰੋ, ਉਹਨੂੰ ਆਪਦਾ ਸਿੱਖ ਨਾ ਸਮਝਿਆ ਕਰੋ। ਜੇਕਰ ਉਹ ਤੁਹਾਡੇ ਹੁੰਦੇ, ਤੁਹਾਡੇ ਆ ਸਜ਼ਾ ਪੂਰੀਆਂ ਹੋਣ ਤੋਂ ਬਾਅਦ ਵੀ ਤੁਹਾਡੇ ਜਿਹੜੇ ਆਪਣੇ ਜਿਹੜੇ ਬੰਦੀ ਸਿੰਘ ਆ, ਇਹ ਜੇਲ੍ਹਾਂ 'ਚ ਨਹੀਂ ਹੋਣੇ ਸੀ। ਨੰਬਰ ਇੱਕ।
ਜੇਕਰ ਇਹ ਤੁਹਾਡੇ ਹੁੰਦੇ ਆ ਮੰਤਰੀ ਬਣੇ ਹੋਏ, ਯਾਦ ਰੱਖੋ ਕਿ ਤੁਹਾਡੇ ਸਿੱਖਾਂ ਦੇ ਪੁੱਤਾਂ ਨੂੰ, ਤੁਹਾਡੇ ਆਪਣੇ ਸਿੱਖਾਂ ਨੂੰ ਇਹਨਾਂ ਨੇ ਉਹ ਜਾ ਕੇ ਆਸਾਮ 'ਚ ਨਹੀਂ ਸਿੱਟਣੇ ਸੀ ਜਿੱਥੇ ਪ੍ਰਧਾਨ ਮੰਤਰੀ ਬਾਜੇ ਕੇ ਵਰਗੇ ਜਾਂ ਹੋਰ ਕਈ ਸਿੱਖ ਗਏ ਆ। ਇਹ ਯਾਦ ਕਰੋ, ਤੁਹਾਡੇ ਹੱਥਾਂ 'ਚੋਂ ਹੀ ਲੈ ਕੇ ਗਏ ਆ, ਨੈਟ ਤੁਹਾਡਾ ਬੰਦ ਕਰਕੇ ਗਏ ਆ। ਉਦੋਂ ਸਾਰੇ ਆਪਾਂ ਘਰਾਂ ਦੇ ਵਿੱਚ ਬੈਠੇ ਸੀ। ਮਾਫੀ ਚਾਹੁੰਦਾ ਜੇਕਰ ਕੋਈ ਗੱਲ ਗਲਤ ਕਹਿੰਦਾ ਹਾਂ। ਜਿਸ ਤਰ੍ਹਾਂ ਕੋਈ ਦੂਸਰਾ ਵਿਅਕਤੀ ਜਾ ਕੇ ਕਦੇ ਕਿਸੇ ਧਰਮ ਤੇ ਜਾ ਕੇ ਤਸ਼ੱਦਦ ਢਾਉਂਦਾ ਤੇ ਆਪਾਂ ਇਹ ਪੋਸਟਾਂ ਪਾਉਂਦੇ ਆ ਵੀ ਉਹ ਗੁੰਡਾ ਰਾਜ ਆ, ਤੇ ਮਾਫੀ ਚਾਹੁੰਦਾ ਵੀਰੋ, ਹੱਥ ਬੰਨ੍ਹ ਕੇ ਬੇਨਤੀ ਕਰਨ ਲੱਗਿਆ ਹੈ, ਇਹ ਵੀ ਫਿਰ ਗੁੰਡਾ ਰਾਜ ਆ। ਦੂਸਰੇ ਨੰਬਰ ਤੇ ਮੈਂ ਗੱਲ ਇਹ ਵੀ ਕਰਨੀ ਚਾਹੁੰਦਾ, ਜੇਕਰ ਮੇਰੇ ਪੰਜਾਬ ਦੇ ਸਿੱਖ ਵੀਰਾਂ ਨੂੰ ਨਿਹੰਗ ਸਿੰਘਾਂ ਤੋਂ ਹੱਥ ਬੰਨ੍ਹ ਕੇ ਮਾਫੀ ਚਾਹੁੰਦਾ, ਜੇਕਰ ਮੇਰੀ ਇਹ ਗੱਲ ਗਲਤ ਲੱਗੇ ਤਾਂ ਤੁਸੀਂ ਕਹਿ ਦਿਆ ਜੇ ਵਿਸ਼ਵਦੀਪ ਸਿੰਘ ਤੂੰ ਗਲਤ ਆ, ਤੇ ਮੈਂ ਇਸ ਚੀਜ਼ ਤੇ ਗਲਤੀ ਮੰਨ ਲੂੰਗਾ ਕਿ ਹਾਂ ਬਈ ਮੈਂ ਗਲਤ ਆ। ਮੈਂ ਮੰਨਦਾ ਸਾਰੇ ਉਹਨਾਂ ਦਿਨਾਂ ਦੇ ਵਿੱਚ ਆਪਾਂ ਜਦੋਂ ਗੁਰੂਆਂ ਦੇ ਦਿਨ ਯਾਦ ਕਰਦੇ ਆ ਤੇ ਜਦੋਂ ਆਪਾਂ ਚਾਰ ਸਾਹਿਬਜ਼ਾਦਿਆਂ ਦੀਆਂ ਮੂਵੀ ਵੇਖੀ ਆ ਘਰਾਂ 'ਚ ਬਹਿ ਕੇ, ਆਪਾਂ ਤਾਂ ਉਹ ਰਜਾਈਆਂ 'ਚ ਬਹਿ ਕੇ ਵੇਖੀ ਆ, ਪਰ ਉਹਨਾਂ ਨੇ ਠੰਡੇ ਬੁਰਜ 'ਚ ਬਹਿ ਕੇ ਉਹ ਦਿਨ ਕੱਢੇ ਸੀਗੇ। ਆਪਾਂ ਇਹਨਾਂ ਦਿਨਾਂ ਦੇ ਵਿੱਚ ਰਜਾਈਆਂ 'ਚ ਬਹਿ ਕੇ ਉਹ ਮੂਵੀ ਵੇਖੀ ਆ ਕਿ ਜਿਹੜਾ ਵਿਅਕਤੀ ਗੁਰੂ ਸਾਹਿਬ ਨੂੰ ਪਿਆਰ ਕਰਦਾ ਉਹ ਇਹਨਾਂ ਦਿਨਾਂ 'ਚ ਕੋਈ ਪ੍ਰੋਗਰਾਮ ਨਹੀਂ ਕਰਦਾ। ਪਰ ਦੂਜੇ ਪਾਸੇ ਉਹਨਾਂ ਦਾ ਵੀ ਧਰਮ ਆ, ਚਾਹੇ ਉਹ ਸਾਡੇ ਜਿਹੜੇ ਸਿੱਖ ਆ, ਆਪਾਂ ਇਹ ਗੱਲ ਕਹਿੰਦੇ ਆ ਕਿ ਇਹ ਤਾਂ ਗੁਰੂਆਂ ਦਾ ਨਰਾਦਰ ਆ। ਸੁਣੋ ਮੇਰੀ ਗੱਲ, ਜਿਸ ਦਿਨ ਇਹਨਾਂ ਦਾ ਯਿਸੂ ਮਸੀਹ ਦਾ ਜਨਮ ਦਿਨ ਆਇਆ, ਸਿੱਖਾਂ ਦੀਆਂ ਕੁੜੀਆਂ ਨੇ, ਜਿਹੜੇ ਸਿੱਖਾਂ ਦੇ ਮੁੰਡੇ ਸੀ, ਚਾਹੇ ਉਹਨਾਂ ਨੇ ਈਸਾਈ ਧਰਮ ਅਪਣਾਇਆ ਹੋਇਆ, ਉਹ ਤਾਂ ਆਪਾਂ ਕਹਿੰਦੇ ਆ ਗਲਤ ਆ ਕਿ ਤੁਸੀਂ ਅੱਜ ਗੁਰੂਆਂ ਦੇ ਦਿਨਾਂ ਦੇ ਵਿੱਚ ਆਹ ਕੀਤਾ। ਤੇ ਜਿਹੜੇ ਜਿਹੜੇ ਕਹਿ ਲਓ ਗੁਰੂ ਘਰਾਂ ਦੇ ਵਿੱਚ ਭਾਂਡੇ ਅਲੱਗ-ਅਲੱਗ ਆ, ਉੱਥੇ ਤੁਸੀਂ ਕਿਉਂ ਨਹੀਂ ਪਹੁੰਚਦੇ? ਮੇਰੀ ਇਸ ਵੀਰ ਨੂੰ ਬੇਨਤੀ ਆ ਕਿ ਤੁਸੀਂ ਉੱਥੇ ਨਹੀਂ ਪਹੁੰਚੇ। ਜਦੋਂ ਆਨੰਦ ਕਾਰਜ ਹੁੰਦੇ ਆ ਕੁੜੀ ਮੁੰਡੇ ਦੇ, ਉਦੋਂ ਆਨੰਦ ਕਾਰਜ ਗੁਰਦੁਆਰੇ ਦੇ ਵਿੱਚ ਹੁੰਦੇ ਆ ਤੇ ਉੱਥੇ ਜਾ ਕੇ ਕੀ ਹੁੰਦਾ, ਮੇਰੇ ਵਰਗਾ ਵੀ ਗੁਰਦੁਆਰੇ ਦੇ ਵਿੱਚ ਜਾਂਦਾ, ਪਰ ਜਿਹੜਾ ਬਰਾਤ ਦੇ ਨਾਲ ਆਇਆ ਹੁੰਦਾ ਆਨੰਦ ਕਾਰਜ ਕਰਾ ਕੇ, ਬਾਈ ਜੀ ਤੁਹਾਨੂੰ ਵੀ ਪਤਾ, ਉਹ ਡਿੱਗਦਾ ਢਹਿੰਦਾ ਜਾਂਦਾ ਤੇ ਮਾਸ ਮੱਛੀ ਉੱਥੇ ਬਣੀ ਹੁੰਦੀ ਆ। ਲੋ ਮੇਰੇ ਪੰਜਾਬ ਦੇ ਲੋਕੋ, ਮੇਰੇ ਪੰਜਾਬ ਦੇ ਸਿੱਖੋ, ਜੇਕਰ ਇਹ ਗੱਲ ਨਹੀਂ ਹੁੰਦੀ ਮੈਨੂੰ ਤੁਸੀਂ ਦੱਸ ਦਿਓ। ਫਿਰ ਮੈਂ ਗੱਲ ਇਹ ਕਰੂੰਗਾ ਕਿ ਜਦੋਂ ਕਈ ਗੁਰੂ ਘਰਾਂ ਦੇ ਵਿੱਚ ਅਨਾਊਂਸਮੈਂਟ ਆਉਂਦੀ ਆ ਕਿ ਐਸਸੀ ਭਾਈਚਾਰੇ ਦੇ, ਜਦੋਂ ਜਦੋਂ ਕਹਿ ਲਓ ਆਡੀਓ ਵਾਇਰਲ ਹੁੰਦੀਆਂ ਕਿ ਅਸੀਂ ਐਸਸੀ ਕੁੜੀਆਂ ਦੇ ਜਿਹੜਾ ਆਨੰਦ ਕਾਰਜ ਆ ਉਹ ਗੁਰੂ ਘਰਾਂ 'ਚ ਨਹੀਂ ਹੋਣ ਦੇਵਾਂਗੇ, ਉੱਥੇ ਗੁਰੂ ਸਾਹਿਬ ਦਾ ਨਰਾਦਰ ਨਹੀਂ ਹੁੰਦਾ, ਉੱਥੇ ਤੁਹਾਡੇ ਮਨ ਨੂੰ ਠੇਸ ਨਹੀਂ ਪਹੁੰਚਦੀ। ਦੱਸੋ ਦੱਸੋ ਮੇਰਾ ਭਰਾ, ਮੈਂ ਗਲਤ ਆ ਤੇ ਹੱਥ ਬੰਨ੍ਹ ਕੇ ਮਾਫੀ ਮੰਗ ਰਿਹਾ ਮੈਂ। ਨਾਲ ਜਿਹੜੇ ਪਿੰਡਾਂ ਦੇ ਵਿੱਚ ਛੇ ਛੇ ਗੁਰਦੁਆਰੇ ਬਣੇ ਪਏ ਆ। ਇੱਕ ਮੈਂ ਰੋਜ਼ਾਨਾ ਸਪੋਕਸਮੈਨ ਦੀ ਬੀਬੀ ਸੀ ਜਿਹੜੀ ਉਹ ਆਪਣੀ ਬੀਬੀ ਉਹ ਨਿਮਰਤ, ਮੈਂ ਮਾਫੀ ਚਾਹੁੰਦਾ ਖਣੀ ਨਿਰਮਲ, ਜੋ ਵੀ ਨਾਮ ਆ ਬੀਬੀ ਦਾ, ਉਹ ਇੱਕ ਦਿਨ ਇੰਟਰਵਿਊ ਕਰੀ ਜਾਂਦੇ ਸੀ, ਪਤਾ ਨਹੀਂ ਕਿਹੜੇ ਪਿੰਡ ਦੇ ਵਿੱਚ ਲਗਭਗ ਵੀਹ ਗੁਰਦੁਆਰੇ ਸੀ। ਉੱਥੇ ਗੁਰੂ ਸਾਹਿਬਾਂ ਦਾ ਕੀ ਨਿਰਾਦਰ ਨਹੀਂ ਹੁੰਦਾ? ਉੱਥੇ ਗੁਰੂ ਸਾਹਿਬ ਤੁਹਾਨੂੰ ਤਾਂ ਇਹ ਸਿਖਾ ਕੇ ਗਏ ਸੀ ਕਿ ਏਕੇ 'ਚ ਰਹਿਣਾ, ਕੋਈ ਜਾਤ ਪਾਤ ਨਹੀਂ ਰੱਖਣੀ। ਹਰ ਜਾਤੀ ਦੇ ਗੁਰਦੁਆਰੇ ਬਣਦੇ ਉੱਥੇ। ਦੱਸੋ ਭਾਈ ਸਾਹਿਬ, ਗੁਰੂਆਂ ਦੇ ਮਨ ਨੂੰ ਠੇਸ ਨਹੀਂ ਪਹੁੰਚਦੀ? ਦੱਸੋ ਮੇਰੇ ਪੰਜਾਬ ਦੇ ਵੀਰੋ, ਜੇਕਰ ਮੈਂ ਫਿਰ ਵਾਰ-ਵਾਰ ਕਹਿ ਰਿਹਾ ਕਿ ਮੈਂ ਕੁਝ ਗਲਤ ਬੋਲ ਰਿਹਾ ਤਾਂ ਮੈਂ ਨੱਕ ਦੀਆਂ ਲਕੀਰਾਂ ਨਾਲ ਕੱਢ ਕੇ ਥੱਲੇ ਨੱਕ ਦੀਆਂ ਲਕੀਰਾਂ ਕੱਢ ਕੇ ਮਾਫੀ ਮੰਗੂੰਗਾ। ਪਰ ਮੈਂ ਇਹ ਕਹਿਣਾ, ਜਿਵੇਂ ਸਾਡੇ ਧਰਮ ਸਾਨੂੰ ਪਿਆਰਾ, ਉਵੇਂ ਹਰ ਇੱਕ ਕਿਸੇ ਦੇ ਧਰਮ ਨੂੰ ਪਿਆਰਾ। ਤੇ ਮੇਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਆ ਕਿ ਜਿਹੜੇ ਇਹੋ ਜਿਹੇ ਮੁੰਡੇ ਜਾ ਕੇ ਸਾਡੇ ਸਿੱਖਾਂ ਦੀ ਕਈ ਥਾਵਾਂ ਤੇ ਬਦਨਾਮੀ ਕਰਾ ਦਿੰਦੇ ਆ, ਇਹਨਾਂ ਨੂੰ ਬਸ ਵੈਸੇ ਸਮਝਾਇਆ ਜਾਵੇ, ਹੋਰ ਨਾ ਤੇ ਕੋਈ ਸਜ਼ਾ ਦੇ ਭਾਗੀ ਆ ਤੇ ਨਾ ਹੀ ਇਹਨਾਂ ਨੂੰ ਕੋਈ ਸਜ਼ਾ ਦਿੱਤੀ ਜਾਵੇ। ਕੋਈ ਗੱਲ ਨਹੀਂ, ਇਹਨਾਂ ਦਾ ਗੁਰੂਆਂ ਲਈ ਪਿਆਰ ਆ, ਪਰ ਜੇਕਰ ਗੁਰੂਆਂ ਲਈ ਪਿਆਰ ਆ ਫਿਰ ਪਿੰਡਾਂ 'ਚ ਜਾਤ ਪਾਤ ਕਿਉਂ ਚੱਲਦੀ ਆ? ਦੱਸੋ ਜੀ। ਫਿਰ ਕਈ ਥਾਵਾਂ ਤੇ ਬਾਟੇ ਅਲੱਗ-ਅਲੱਗ ਆ, ਕਈ ਬਾਣੇ ਪਾ ਕੇ ਕਹਿ ਦਿੰਦੇ ਆ ਕਿ ਫਲਾਨੀ ਕਾਸਟ ਦੇ ਨਲੀ ਮਾਰ ਆ, ਫਲਾਨੇ ਐ ਆ, ਧਿਉਂਕੇ ਆਵਾਂ। ਉੱਥੇ ਗੁਰੂਆਂ ਦੇ ਆਪਾਂ ਬਣ ਕੇ ਤੇ ਗੁਰੂਆਂ ਦੇ ਮਨ ਨੂੰ ਠੇਸ ਪਹੁੰਚਾਉਂਦੇ ਆ, ਤੇ ਦੱਸੋ ਇਹਦੇ ਉੱਤੇ ਤਾਂ ਕੋਈ ਠੇਸ ਨਹੀਂ ਪਹੁੰਚਾ ਸਕਦਾ। ਫਿਰ ਵਾਰ-ਵਾਰ ਕਹਿ ਰਿਹਾ, ਹਰ ਇੱਕ ਨੂੰ ਆਪਦਾ ਧਰਮ ਪਿਆਰਾ ਹੁੰਦਾ। ਕਿਰਪਾ ਕਰਕੇ ਜਦੋਂ ਆਪਣਾ ਗੁਰੂ ਪੂਰਬ ਆਉਂਦਾ, ਜਦੋਂ ਪਿੰਡਾਂ ਦੇ ਵਿੱਚੋਂ ਗੁਰੂ ਸਾਹਿਬ ਜੀ ਦੀ ਫੇਰੀ ਲੰਘਦੀ ਆ ਤੇ ਆਪਣੇ ਮੁੰਡੇ ਪਟਾਕੇ ਵੀ ਚਲਾਉਂਦੇ ਆ। ਕਈ ਥਾਵਾਂ ਤੇ ਵੀਡੀਓ ਵੇਖੀ ਸੀ, ਪਹਿਲਾਂ ਫਾਇਰ ਵੀ ਕੱਢਦੇ ਸੀ, ਭਾਵੇਂ ਉਹਨਾਂ ਤੇ ਕਾਰਵਾਈ ਹੋ ਗਈ ਪਰ ਖੁਸ਼ੀ ਨਾਲ। ਜਦੋਂ ਯਾਰ ਸਾਡੇ ਧਰਮ ਦੀ ਸਾਨੂੰ ਖੁਸ਼ੀ ਆ, ਕਿ ਦੂਜੇ ਨੂੰ ਖੁਸ਼ੀ ਨਹੀਂ ਹੋ ਸਕਦੀ? ਤੇ ਬੇਨਤੀ ਇੰਨੀ ਕੁ ਆ ਕਿ ਮੇਰੇ ਵੀਰੋ, ਸਭ ਨੂੰ, ਹਰ ਇੱਕ ਵਿਅਕਤੀ ਨੂੰ ਆਪਦਾ ਆਪਦਾ ਧਰਮ ਪਿਆਰਾ ਹੁੰਦਾ, ਕਿਸੇ ਦੇ ਧਰਮ ਦਾ ਨਿਰਾਦਰ ਨਾ ਕਰਿਆ ਕਰੋ। ਹਾਂ, ਤੁਸੀਂ ਗਾਉਣ ਵਜਾਉਣ ਤੋਂ ਰੋਕਤਾ ਸੀ ਤਾਂ ਮੰਡੀ ਦੇ ਵਿੱਚੋਂ ਆਪਾਂ ਉਹ ਕਹਿੰਦੇ ਸੀ ਅਸੀਂ ਆਰਾਧਨਾ ਕਰਨੀ ਆ। ਉਹਨਾਂ ਨੇ ਕੀ ਕਰਨਾ ਸੀ? ਪ੍ਰਭੂ ਯਿਸੂ ਮਸੀਹ ਤੇਰੇ ਲਹੂ ਦੀ ਜੈ। ਉਹਨਾਂ ਨੇ ਇਹ ਕਹਿਣਾ ਸੀ। ਹਰ ਪਿੰਡ ਦੇ ਵਿੱਚ ਅੱਜ ਕੱਲ ਈਸਾਈ ਭਾਈਚਾਰਾ ਹੈਗਾ, ਉਹ ਪ੍ਰਾਰਥਨਾ ਕਰਦੇ ਆ। ਜਦੋਂ ਆਪਣੇ ਕੋਈ ਧਰਮ ਨੂੰ ਐ ਉਂਗਲ ਕਰਨ ਦੀ ਸੋਚਦਾ ਨਾ, ਆਪਾਂ ਸਾਰੇ ਇਕੱਠੇ ਹੋ ਜਾਂਦੇ ਆ। ਤੇ ਫਿਰ ਕਿਰਪਾ ਕਰਕੇ ਆਪਾਂ ਦੂਜਿਆਂ ਦੇ ਧਰਮਾਂ ਵਾਲਿਆਂ ਦੋਨੇ ਹੱਥ ਨਾ ਕਰਕੇ ਜਾਇਆ ਕਰੀਏ। ਇੰਨੀ ਕੁ ਮੇਰੀ ਬੇਨਤੀ ਆ। ਤੇ ਜਿਹੜਾ ਵੀਰ ਗਿਆ ਉੱਥੇ, ਮੇਰੀ ਕੋਈ ਉਹਦੇ ਨਾਲ ਨਾਰਾਜ਼ਗੀ ਨਹੀਂ, ਸਾਡਾ ਭਰਾ। ਜੇਕਰ ਮੈਨੂੰ ਕੋਈ ਉਹ ਮੰਦਾ ਚੰਗਾ ਬੋਲ ਦੂਗਾ, ਮੈਨੂੰ ਕੋਈ ਉਹਦਾ ਦੁੱਖ ਨਹੀਂਗਾ। ਪਰ ਮੈਂ ਇੰਨੀ ਕੁ ਬੇਨਤੀ ਕਰਦਾ, ਹਰ ਪਿੰਡਾਂ ਦੇ ਵਿੱਚ ਆਪਾਂ ਅਲੱਗ-ਅਲੱਗ ਜਾਤਾਂ ਦੇ ਗੁਰੂ ਘਰ ਬਣਾਏ ਹੋਏ ਆ, ਪਹਿਲਾਂ ਇਹਨਾਂ ਨੂੰ ਇੱਕ ਕਰਾਓ। ਹਰ ਪਿੰਡ ਦੇ ਵਿੱਚ ਅਲੱਗ-ਅਲੱਗ ਸਿਵਿਆਂ ਸਿਵਿਆਂ ਸ਼ਮਸ਼ਾਨ ਘਾਟ ਬਣੇ ਹੋਏ ਆ, ਇਹਨਾਂ ਨੂੰ ਤੁਸੀਂ ਇਕੱਠੇ ਕਰਾਓ। ਖੈਰ ਬਾਈ, ਮੇਰੇ ਪਿੰਡ ਦੇ ਵਿੱਚ ਤਾਂ ਬਹੁਤ ਵਧੀਆ ਸਿਸਟਮ ਆ, ਕੋਈ ਜਾਤ ਪਾਤ ਦਾ ਚੱਕਰ ਨਹੀਂਗਾ। ਗੁਰੂ ਘਰ ਤਾਂ ਇੱਥੇ ਵੀ ਤਿੰਨ ਚਾਰ ਹੈਗੇ ਆ, ਪਰ ਉਹ ਤਾਂ ਸਾਰੇ ਜਿਹੜਾ ਕਹਿ ਲਓ, ਚਾਹੇ ਕੋਈ ਸਾਡੇ ਇੱਥੇ ਜੱਟ ਭਾਈਚਾਰਾ, ਉਹ ਤਾਂ ਸਾਰਿਆਂ ਨੂੰ ਕਹਿੰਦੇ ਆ ਆਓ। ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਉਹ ਜਿਹੜੇ ਗਰੀਬ ਭਾਈਚਾਰ, ਜਿਹੜਾ ਮਜਬੀ ਸਿੱਖਾਂ ਦੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਅੰਮ੍ਰਿਤ ਛਕਾ ਕੇ ਲਿਆਏ ਆ। ਉਸ ਤੋਂ ਬਾਅਦ ਉਹਨਾਂ ਨੂੰ ਪਾਠ ਕਰਾਉਂਦੇ ਆ। ਇਸ ਮੌਕੇ ਹੁਣ ਮੈਂ ਆਵਾਜ਼ ਤਾਂ ਤੁਹਾਨੂੰ ਸੁਣਾ ਨਹੀਂ ਸਕਦਾ ਸੀ, ਪਰ ਉਹ ਛੋਟੇ ਛੋਟੇ ਬੱਚੇ ਆ, ਉਹ ਛੇਵੀਂ ਛੇਵੀਂ ਦੇ ਬੱਚੇ ਆ ਜਿਹੜੇ ਪਾਠ ਕਰਦੇ ਆ ਸ਼ਾਮ ਦੇ ਲਈ, ਜਿਹੜੀ ਉਹ ਜਿਹੜਾ ਕਹਿ ਲਓ ਪਾਠ ਕਰਦੇ ਆ, ਬੱਚੇ ਪਾਠ ਪੜ੍ਹਦੇ ਆ। ਤੇ ਔਰ ਸੁਬਾਹ ਤਾਂ ਬਾਬਾ ਜੀ ਲੱਗੇ ਹੁੰਦੇ ਆ ਨਾਲ, ਉਹਨਾਂ ਨੂੰ ਵਾਜਾ, ਹਾਰਮੋਨੀਅਮ ਤੇ ਤਬਲਾ ਉਹ ਸਿਖਾਉਣ ਦੀ ਉਹਨਾਂ ਦੀ ਗੱਲ ਚੱਲ ਰਹੀ ਆ। ਪਰ ਮੈਂ ਇਹ ਕਹਿੰਦਾ, ਸਾਰੇ ਪਿੰਡ ਮਾੜੇ ਨਹੀਂ ਹੁੰਦੇ, ਕਈ ਥਾਵਾਂ ਤੇ ਬਹੁਤ ਵਧੀਆ ਪਿਆਰ ਆ, ਮਹਾਰਾਜ ਉਹਨਾਂ ਦਾ ਪਿਆਰ ਬਣਾਈ ਰੱਖੇ। ਪਰ ਬਾਈ ਜੀ, ਪਹਿਲਾਂ ਸਾਡੇ ਧਰਮ ਦਾ ਆਪਾਂ ਏਕਾ ਕਰ ਲਈਏ, ਉਹ ਬਹੁਤ ਚੰਗਾ ਰਹੂਗਾ। ਇੰਨੀ ਕੁ ਮੇਰੀ ਬੇਨਤੀ ਆ। ਇਸ ਕਰਕੇ ਸਾਡੇ ਹੀ ਭਾਈਚਾਰੇ, ਸਿੱਖ ਭਾਈਚਾਰੇ ਦੇ ਈਸਾਈ ਧਰਮ 'ਚ ਜਾਂਦੇ ਆ, ਉਹ ਡੇਰਿਆਂ 'ਚ ਜਾਂਦੇ ਆ, ਇਹਦਾ ਕਾਰਨ ਖੁਦ ਆਪਾਂ ਹੀ ਆ। ਕਿਰਪਾ ਕਰਕੇ ਇੰਨੀ ਕੁ ਬੇਨਤੀ ਕਰੋ। ਉਹਨਾਂ ਵਿਅਕਤੀਆਂ ਨੇ ਕੀ ਕੀਤਾ ਹੋਇਆ? ਸਕੂਲ ਬਣਾਏ ਹੋਏ ਆ ਆਪਦੇ, ਜਿਹੜੇ ਉਹਨਾਂ ਦੇ ਮਸੀਹ ਭਾਈਚਾਰੇ ਦੇ ਵਿੱਚ ਉਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਆ। ਆਪਾਂ ਕੀ ਕਰ ਰਹੇ ਆ? ਇਸ ਕਰਕੇ ਆਪਾਂ ਨੂੰ ਥੋੜਾ ਸੋਚਣਾ ਪਊਗਾ। ਤੇ ਜੇਕਰ ਕੁਝ ਮੈਂ ਗਲਤ ਬੋਲ ਗਿਆ ਵਾਂ, ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।